ਬਰਨਾਲਾ ਪੁਲਿਸ ਨੇ ਹਨੀ ਟਰੈਪ ਰੈਕਟ ਦਾ ਪਰਦਾਫਾਸ਼ ਕਰਦਿਆਂ ਇੱਕ ਮਹਿਲਾ ਸਮੇਤ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮੌਕੇ ਡੀਐਸਪੀ ਬਰਨਾਲਾ ਨੇ ਦੱਸਿਆ ਕਿ ਪੁਲਿਸ ਨੂੰ ਮਿਲੀ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਕਰਦਿਆਂ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਤੋਂ ਦੋ ਮੋਬਾਈਲ ਫੋਨ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਆਰੋਪੀਆਂ ਵਿੱਚ ਇੱਕ ਮਾਂ ਤੇ ਬੇਟਾ ਵੀ ਸ਼ਾਮਿਲ ਹੈ। ਫਿਲਹਾਲ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ।
ਇੱਕ ਸੰਦੀਪ ਸਿੰਘ ਵਾਸੀ ਆਕਲੀਆ, ਜ਼ਿਲ੍ਹਾ ਮਾਨਸਾ, ਇਹਨਾਂ ਨੇ ਇੱਕ ਕੰਪਲੇਂਟ ਥਾਣਾ ਸਿਟੀ ਟੂ ਬਰਨਾਲਾ ਦਿੱਤੀ ਸੀ ਕਿ ਇਹਨਾਂ ਦੇ ਪਿਤਾ ਗੁਰਜੰਟ ਸਿੰਘ ਵਾਸੀ ਆਕਲੀਆ ਨੂੰ ਕੁਝ ਵਿਅਕਤੀਆਂ ਨੇ ਬਰਨਾਲਾ ਵਿਖੇ ਅ, ਬੰਧਕ ਬਣਾਇਆ ਹੋਇਆ ਤੇ ਉਹਨਾਂ ਨੂੰ ਅ, ਛੱਡਣ ਦੇ ਬਦਲੇ ਵਿੱਚ ਉਹਨਾਂ ਤੋਂ ਡੇਢ ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ। ਸੋ ਤੁਰੰਤ ਇਹਨਾਂ ਨੇ ਐਫ ਆਈ ਆਰ ਨੰਬਰ ਪੰਜ ਸੌ ਇਕੱਤੀ ਬਟਾ ਪੱਚੀ ਥਾਣਾ ਸਿਟੀ ਟੂ ਬਰਨਾਲਾ ਦਰਜ ਕੀਤੀ ਤੇ ਇੱਕ ਟਰੈਪ ਲਗਾਇਆ ਗਿਆ, ਜਿਹਦੇ ਵਿੱਚ ਪੰਜਾਹ ਹਜ਼ਾਰ ਰੁਪਏ ਕੈਸ਼, ਉਹਦੀ ਪ੍ਰੋਪਰ ਇਨਵੈਂਟਰੀ ਬਣਾ ਕੇ, ਉਹ ਨੋਟਸ ਦੀਆਂ ਫੋਟੋਜ਼ ਕਰਕੇ ਤੇ ਜਿਹੜਾ ਮਦਈ ਆ ਅ, ਸੰਦੀਪ ਸਿੰਘ, ਉਹਨੂੰ ਭੇਜਿਆ ਗਿਆ, ਜਿਨ੍ਹਾਂ ਨੇ ਕਾਲਰਸ ਨੇ ਇਹਨਾਂ ਨੂੰ ਨਾਨਕਸਰ ਗੁਰਦੁਆਰਾ ਸਾਹਿਬ ਦੇ ਕੋਲ ਬੁਲਾਇਆ ਸੀ। ਉੱਥੇ ਜਦੋਂ ਇਹਨਾਂ ਨੇ ਪੈਸੇ ਹੈਂਡਓਵਰ ਕੀਤੇ ਤਾਂ ਤੁਰੰਤ ਕਾਰਵਾਈ ਕਰਦਿਆਂ ਸਾਡੀ ਪੁਲਿਸ ਨੇ ਇਹ ਦੋ ਦੋਸ਼ੀਆਂ ਨੂੰ ਉੱਥੋਂ ਗ੍ਰਿਫਤਾਰ ਕੀਤਾ। ਇਹਨੂੰ ਖੁੱਡੀ ਰੋਡ ਬਰਨਾਲਾ ਵਿਖੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਬੰਧਕ ਬਣਾ ਕੇ ਰੱਖਿਆ ਹੋਇਆ। ਉੱਥੇ ਰੇਡ ਕਰਨ ਤੋਂ ਇੱਕ ਦੋਸ਼ੀ ਭੋਲਾ ਸਿੰਘ ਵਾਸੀ ਦਗਾਲ, ਜ਼ਿਲ੍ਹਾ ਸੰਗਰੂਰ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਤੇ ਹੁਣ ਤੱਕ ਜਿਹੜੀ ਗੱਲਬਾਤ ਹੈ, ਇਹਦੇ 'ਚੋਂ ਸਾਰਾ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈ ਕਿ ਇਹ ਇੱਕ ਪੂਰਾ ਇਹਨਾਂ ਦਾ ਰੈਕੇਟ ਬਣਿਆ ਹੋਇਆ ਸੀ, ਜਿਹਦੇ ਵਿੱਚ ਕਿ ਇੱਕ ਸੁਖਵਿੰਦਰ ਕੌਰ ਵਾਸੀ ਖੁੱਡੀ ਰੋਡ ਬਰਨਾਲਾ, ਇਹਦਾ ਬੇਟਾ ਹਰਸਿਮਰਨਪ੍ਰੀਤ ਸਿੰਘ ਵਾਸੀ ਖੁੱਡੀ ਰੋਡ ਬਰਨਾਲਾ, ਰਾਜਵੀਰ ਕੌਰ ਵਾਸੀ ਲਾੜ ਬੰਜਾਰਾ ਤੇ ਭੋਲਾ ਸਿੰਘ ਵਾਸੀ ਦਗਾਲ, ਇਹ ਚਾਰ ਜਣਿਆਂ ਦਾ ਗਰੋਹ ਸੀ। ਤੇ ਜਿਹੜਾ ਵਿਕਟਿਮ ਸੀ ਗੁਰਜੰਟ ਸਿੰਘ, ਉਹਦੇ ਸੁਖਵਿੰਦਰ ਕੌਰ ਦੇ ਨਾਲ ਨਜਾਇਜ਼ ਸੰਬੰਧ ਸਨ। ਸੁਖਵਿੰਦਰ ਕੌਰ ਨੇ ਉਹਨੂੰ ਕਾਲ ਕਰਕੇ ਬਰਨਾਲਾ ਵਿਖੇ ਬੁਲਾਇਆ ਤੇ ਖੁੱਡੀ ਰੋਡ ਬਰਨਾਲਾ ਇਹਦਾ ਕਿਰਾਏ ਤੇ ਮਕਾਨ ਲਿਆ ਹੋਇਆ ਸੀ, ਜਿਹਦੇ ਵਿੱਚ ਜਦੋਂ ਇਹ ਸੰਬੰਧ ਬਣਾ ਰਹੇ ਸੀ ਗੁਰਜੰਟ ਸਿੰਘ, ਤੇ ਉੱਥੇ ਦੋਸ਼ੀ ਭੋਲਾ ਸਿੰਘ ਤੇ ਹਰਸਿਮਰਨਪ੍ਰੀਤ ਸਿੰਘ ਤੁਰੰਤ ਉੱਥੇ ਮੌਕੇ ਤੇ ਪਹੁੰਚ ਗਏ ਤੇ ਇਹਨਾਂ ਨੂੰ ਸ਼ੋਅ ਕੀਤਾ ਕਿ ਇਹਨੂੰ ਇੱਕ ਆਪੱਤੀਜਨਕ ਹਾਲਤ ਦੇ ਵਿੱਚ ਫੜ ਲਿਆ ਗਿਆ। ਉਸ ਤੋਂ ਬਾਅਦ ਇਹਨੂੰ ਬੰਧਕ ਬਣਾ ਕੇ ਤੇ ਇਹਦੇ ਪਰਿਵਾਰ ਨੂੰ ਕਾਲ ਕੀਤੀ ਗਈ ਤੇ ਪੈਸੇ ਕਲੈਕਟ ਕਰਨ ਵਾਸਤੇ ਬੁਲਾਇਆ ਗਿਆ। ਤੇ ਇਹਨਾਂ ਨੂੰ ਇਹ ਵੀ ਡਰ ਦਿੱਤਾ ਗਿਆ ਕਿ ਗੁਰਜੰਟ ਸਿੰਘ ਦੀਆਂ ਆਪੱਤੀਜਨਕ ਤਸਵੀਰਾਂ ਤੇ ਵੀਡੀਓਜ਼ ਇਹਨਾਂ ਦੇ ਕੋਲ ਸੀਗੀਆਂ, ਇਹਨਾਂ ਨੇ ਬਣਾਈਆਂ ਹੋਈਆਂ, ਤੇ ਉਹ ਵੀ ਵਾਇਰਲ ਕਰਨ ਦਾ ਇਹਨਾਂ ਨੂੰ ਡਰ ਦਿੱਤਾ ਗਿਆ।
ਬਰਨਾਲਾ ਪੁਲਿਸ ਨੇ ਹਨੀ ਟਰੈਪ ਰੈਕਟ ਦਾ ਪਰਦਾਫਾਸ਼ ਕਰਦਿਆਂ ਇੱਕ ਮਹਿਲਾ ਸਮੇਤ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮੌਕੇ ਡੀਐਸਪੀ ਬਰਨਾਲਾ ਨੇ ਦੱਸਿਆ ਕਿ ਪੁਲਿਸ ਨੂੰ ਮਿਲੀ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਕਰਦਿਆਂ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਤੋਂ ਦੋ ਮੋਬਾਈਲ ਫੋਨ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਆਰੋਪੀਆਂ ਵਿੱਚ ਇੱਕ ਮਾਂ ਤੇ ਬੇਟਾ ਵੀ ਸ਼ਾਮਿਲ ਹੈ। ਫਿਲਹਾਲ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ।
ਇੱਕ ਸੰਦੀਪ ਸਿੰਘ ਵਾਸੀ ਆਕਲੀਆ, ਜ਼ਿਲ੍ਹਾ ਮਾਨਸਾ, ਇਹਨਾਂ ਨੇ ਇੱਕ ਕੰਪਲੇਂਟ ਥਾਣਾ ਸਿਟੀ ਟੂ ਬਰਨਾਲਾ ਦਿੱਤੀ ਸੀ ਕਿ ਇਹਨਾਂ ਦੇ ਪਿਤਾ ਗੁਰਜੰਟ ਸਿੰਘ ਵਾਸੀ ਆਕਲੀਆ ਨੂੰ ਕੁਝ ਵਿਅਕਤੀਆਂ ਨੇ ਬਰਨਾਲਾ ਵਿਖੇ ਅ, ਬੰਧਕ ਬਣਾਇਆ ਹੋਇਆ ਤੇ ਉਹਨਾਂ ਨੂੰ ਛੱਡਣ ਦੇ ਬਦਲੇ ਵਿੱਚ ਉਹਨਾਂ ਤੋਂ ਡੇਢ ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ। ਸੋ ਤੁਰੰਤ ਇਹਨਾਂ ਨੇ ਐਫ ਆਈ ਆਰ ਨੰਬਰ ਪੰਜ ਸੌ ਇਕੱਤੀ ਬਟਾ ਪੱਚੀ ਥਾਣਾ ਸਿਟੀ ਟੂ ਬਰਨਾਲਾ ਦਰਜ ਕੀਤੀ ਅਤੇ ਇੱਕ ਟਰੈਪ ਲਗਾਇਆ ਗਿਆ, ਜਿਹਦੇ ਵਿੱਚ ਪੰਜਾਹ ਹਜ਼ਾਰ ਰੁਪਏ ਕੈਸ਼, ਉਹਦੀ ਪ੍ਰੋਪਰ ਇਨਵੈਂਟਰੀ ਬਣਾ ਕੇ, ਉਹ ਨੋਟਸ ਦੀਆਂ ਫੋਟੋਜ਼ ਕਰਕੇ ਅਤੇ ਜਿਹੜਾ ਮਦਈ ਆ ਸੰਦੀਪ ਸਿੰਘ, ਉਹਨੂੰ ਭੇਜਿਆ ਗਿਆ, ਜਿਨ੍ਹਾਂ ਨੇ ਕਾਲਰਸ ਨੇ ਇਹਨਾਂ ਨੂੰ ਨਾਨਕਸਰ ਗੁਰਦੁਆਰਾ ਸਾਹਿਬ ਦੇ ਕੋਲ ਬੁਲਾਇਆ ਸੀ। ਉੱਥੇ ਜਦੋਂ ਇਹਨਾਂ ਨੇ ਪੈਸੇ ਹੈਂਡਓਵਰ ਕੀਤੇ ਤਾਂ ਤੁਰੰਤ ਕਾਰਵਾਈ ਕਰਦਿਆਂ ਸਾਡੀ ਪੁਲਿਸ ਨੇ ਇਹ ਦੋ ਦੋਸ਼ੀਆਂ ਨੂੰ ਉੱਥੋਂ ਗ੍ਰਿਫਤਾਰ ਕੀਤਾ। ਇਹਨੂੰ ਖੁੱਡੀ ਰੋਡ ਬਰਨਾਲਾ ਵਿਖੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਬੰਧਕ ਬਣਾ ਕੇ ਰੱਖਿਆ ਹੋਇਆ। ਉੱਥੇ ਰੇਡ ਕਰਨ ਤੋਂ ਇੱਕ ਦੋਸ਼ੀ ਭੋਲਾ ਸਿੰਘ ਵਾਸੀ ਦਗਾਲ, ਜ਼ਿਲ੍ਹਾ ਸੰਗਰੂਰ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਅਤੇ ਹੁਣ ਤੱਕ ਜਿਹੜੀ ਗੱਲਬਾਤ ਹੈ, ਇਹਦੇ 'ਚੋਂ ਸਾਰਾ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈ ਕਿ ਇਹ ਇੱਕ ਪੂਰਾ ਇਹਨਾਂ ਦਾ ਰੈਕੇਟ ਬਣਿਆ ਹੋਇਆ ਸੀ, ਜਿਹਦੇ ਵਿੱਚ ਕਿ ਇੱਕ ਸੁਖਵਿੰਦਰ ਕੌਰ ਵਾਸੀ ਖੁੱਡੀ ਰੋਡ ਬਰਨਾਲਾ, ਇਹਦਾ ਬੇਟਾ ਹਰਸਿਮਰਨਪ੍ਰੀਤ ਸਿੰਘ ਵਾਸੀ ਖੁੱਡੀ ਰੋਡ ਬਰਨਾਲਾ, ਰਾਜਵੀਰ ਕੌਰ ਵਾਸੀ ਲਾੜ ਬੰਜਾਰਾ ਅਤੇ ਭੋਲਾ ਸਿੰਘ ਵਾਸੀ ਦਗਾਲ, ਇਹ ਚਾਰ ਜਣਿਆਂ ਦਾ ਗਰੋਹ ਸੀ। ਅਤੇ ਜਿਹੜਾ ਵਿਕਟਿਮ ਸੀ ਗੁਰਜੰਟ ਸਿੰਘ, ਉਹਦੇ ਸੁਖਵਿੰਦਰ ਕੌਰ ਦੇ ਨਾਲ ਨਜਾਇਜ਼ ਸੰਬੰਧ ਸਨ। ਸੁਖਵਿੰਦਰ ਕੌਰ ਨੇ ਉਹਨੂੰ ਕਾਲ ਕਰਕੇ ਬਰਨਾਲਾ ਵਿਖੇ ਬੁਲਾਇਆ ਅਤੇ ਖੁੱਡੀ ਰੋਡ ਬਰਨਾਲਾ ਇਹਦਾ ਕਿਰਾਏ 'ਤੇ ਮਕਾਨ ਲਿਆ ਹੋਇਆ ਸੀ, ਜਿਹਦੇ ਵਿੱਚ ਜਦੋਂ ਇਹ ਸੰਬੰਧ ਬਣਾ ਰਹੇ ਸੀ ਗੁਰਜੰਟ ਸਿੰਘ, ਅਤੇ ਉੱਥੇ ਦੋਸ਼ੀ ਭੋਲਾ ਸਿੰਘ ਅਤੇ ਹਰਸਿਮਰਨਪ੍ਰੀਤ ਸਿੰਘ ਤੁਰੰਤ ਉੱਥੇ ਮੌਕੇ 'ਤੇ ਪਹੁੰਚ ਗਏ ਅਤੇ ਇਹਨਾਂ ਨੂੰ ਸ਼ੋਅ ਕੀਤਾ ਕਿ ਇਹਨੂੰ ਇੱਕ ਆਪੱਤੀਜਨਕ ਹਾਲਤ ਦੇ ਵਿੱਚ ਫੜ ਲਿਆ ਗਿਆ। ਉਸ ਤੋਂ ਬਾਅਦ ਇਹਨੂੰ ਬੰਧਕ ਬਣਾ ਕੇ ਅਤੇ ਇਹਦੇ ਪਰਿਵਾਰ ਨੂੰ ਕਾਲ ਕੀਤੀ ਗਈ ਅਤੇ ਪੈਸੇ ਕਲੈਕਟ ਕਰਨ ਵਾਸਤੇ ਬੁਲਾਇਆ ਗਿਆ। ਅਤੇ ਇਹਨਾਂ ਨੂੰ ਇਹ ਵੀ ਡਰ ਦਿੱਤਾ ਗਿਆ ਕਿ ਗੁਰਜੰਟ ਸਿੰਘ ਦੀਆਂ ਆਪੱਤੀਜਨਕ ਤਸਵੀਰਾਂ ਅਤੇ ਵੀਡੀਓਜ਼ ਇਹਨਾਂ ਦੇ ਕੋਲ ਸੀਗੀਆਂ, ਇਹਨਾਂ ਨੇ ਬਣਾਈਆਂ ਹੋਈਆਂ, ਅਤੇ ਉਹ ਵੀ ਵਾਇਰਲ ਕਰਨ ਦਾ ਇਹਨਾਂ ਨੂੰ ਡਰ ਦਿੱਤਾ ਗਿਆ।